ਤੇ ਗੁਰੂ ਦਾ ਸ਼ੁਕਰਾਨਾ ਕਰਨਾ ਹੈ ਕਿ ਸੱਚੇ ਪਾਤਸ਼ਾਹ, ਅੱਜ ਮੈਂ ਤੰਦਰੁਸਤ ਹਾਂ। ਬਹੁਤ ਸਾਰੇ ਬੱਚੇ ਪਿਆਰਿਓ, ਕੱਲ੍ਹ ਦਾ ਕੇਸ ਮੈਂ ਵੀਰ ਵੀਰ ਜੀ ਨੂੰ ਦੱਸ ਰਿਹਾ ਸੀ, ਇੱਕ ਪੰਦਰਾਂ ਸਾਲ ਦਾ ਬੱਚਾ, ਹੁਣੇ ਉਹਦੀ ਅਰਦਾਸ ਵੀ ਹੋਣੀ ਹੈ, ਗਿਆਨੀ ਜੀ ਅਰਦਾਸ ਕਰਨਗੇ। ਪੰਦਰਾਂ ਸਾਲ ਦਾ ਬੱਚਾ ਹੈ, ਏਕਮਜੀਤ ਸਿੰਘ ਉਸ ਬੱਚੇ ਦਾ ਨਾਮ ਹੈ। ਫੂਡ ਹਸਪੀਟਲ ਪਟਿਆਲਾ ਨਾਭੇ ਦੇ ਵਿੱਚ ਉਹ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਪਿਆ। ਬੱਚੇ ਨੂੰ ਅਧਰੰਗ ਹੋ ਚੁੱਕਾ ਹੈ, ਉਹਦੇ ਹੱਥ ਪੈਰ ਵੀ ਜਿੱਥੇ ਹੱਥ ਪਿਆ ਇਦਾਂ ਹੀ ਪਿਆ ਹੋਇਆ। ਮੇਰੇ ਕੋਲ ਵੀਡੀਓ ਹੈਗੀ ਹੈ, ਜੇ ਕਿਸੇ ਨੇ ਵੇਖਣੀ ਹੈ ਜ਼ਰੂਰ ਵੇਖਿਓ। ਅਸੀਂ ਕੱਲ੍ਹ ਦੀ ਬੜੀ ਕੋਸ਼ਿਸ਼ ਕਰ ਰਹੇ ਹਾਂ, ਮੈਂ ਇੰਗਲੈਂਡ ਵੀ ਫੋਨ ਕੀਤੇ, ਕੈਨੇਡਾ ਵੀ ਕੀਤੇ ਨੇ, ਸੰਗਤਾਂ ਨੂੰ ਬੇਨਤੀ ਕੀਤੀ ਹੈ ਵੀ ਉਸ ਪਰਿਵਾਰ ਨੂੰ ਬੜੀ ਜ਼ਿਆਦਾ ਲੋੜ ਹੈ। ਇੱਕ ਦਿਨ ਦਾ ਡਾਕਟਰ ਨੇ ਬਾਈ ਹਜ਼ਾਰ ਰੁਪਏ ਖਰਚਾ ਦੱਸਿਆ ਪਿਆ। ਦੋ ਟੀਕੇ ਲੱਗਦੇ ਨੇ ਬੱਚੇ ਨੂੰ, ਗਿਆਰਾਂ ਹਜ਼ਾਰ ਦਾ ਇੱਕ ਟੀਕਾ ਹੈ। ਉਸ ਵੀਰ ਨੂੰ ਕੱਲ੍ਹ ਵੀ ਇੰਗਲੈਂਡ ਤੋਂ ਇੱਕ ਨੌਜਵਾਨ ਵੀਰ ਨੇ, ਮੇਰੇ ਭਰਾ ਨੇ ਸੇਵਾ ਭੇਜੀ ਹੈ। ਤਾਂ ਬੇਨਤੀ ਹੈ, ਇਹੋ ਜਿਹੇ ਪਰਿਵਾਰਾਂ ਨੂੰ ਤੁਸੀਂ ਬਾਂਹ ਫੜਨੀ ਹੈ। ਜੇ ਤੁਹਾਡੇ ਇਲਾਕੇ ਵਿੱਚ ਕੋਈ ਗਰੀਬ ਬੱਚਾ ਰਹਿੰਦਾ ਹੈ, ਉਹਨੂੰ ਪੜ੍ਹਾਓ। ਜੇ ਕਿਸੇ ਨੂੰ ਇਲਾਜ ਦੀ ਲੋੜ ਹੈ, ਉਹਨੂੰ ਇਲਾਜ ਕਰਾਓ। ਮੇਰੀ ਭੈਣੋ, ਪੰਜ ਪੰਜ ਛੇ ਛੇ ਭੈਣਾਂ ਜੁੜ ਕੇ ਕੋਈ ਪੰਜ ਪੰਜ ਦਸ ਦਸ ਯੂਰੋ ਇਕੱਠੇ ਕਰਕੇ ਉਸ ਪਰਿਵਾਰ ਨੂੰ ਭੇਜੋ। ਇੱਕ ਬੇਨਤੀ ਕਰਾਂ, ਪਰਿਵਾਰ ਨੂੰ ਡਾਇਰੈਕਟ ਸੇਵਾ ਦੇਣੀ ਹੈ, ਕਿਸੇ ਮੇਰੇ ਵਰਗੇ ਧਾਰਮਿਕ ਬੰਦੇ ਦੇ ਰਾਹੀਂ ਨਹੀਂ ਸੇਵਾ ਦੇਣੀ। ਡਾਇਰੈਕਟ ਸੇਵਾ, ਉਸ ਪਰਿਵਾਰ ਦਾ ਕਾਰਡ ਮੰਗਵਾਓ, ਉਸ ਪਰਿਵਾਰ ਦੇ ਨਾਲ ਗੱਲਬਾਤ ਕਰੋ, ਆਪ ਡਾਕਟਰ ਦੇ ਨਾਲ ਗੱਲ ਕਰੋ, ਸਿੱਧੀ ਜਿਹੜੀ ਹੈਲਪ ਪਰਿਵਾਰ ਦੇ ਅਕਾਊਂਟ 'ਚ ਪਹੁੰਚੇ। ਆ ਬਾਬੇ ਸਰੂਪ ਸਿੰਘ ਵਰਗੇ ਆਏ, ਕੈਨੇਡਾ ਦੀ ਧਰਤੀ ਤੇ ਅੱਸੀ ਹਜ਼ਾਰ ਡਾਲਰ ਇਕੱਠਾ ਕਰਕੇ ਲੈ ਗਿਆ। ਤੇ ਰੌਲਾ ਪਤਾ ਕੀ ਪਾਇਆ? ਅਸੀਂ ਪੰਜਾਬ ਦੇ ਅੰਦਰ ਚੰਡੀਗੜ੍ਹ ਦੀ ਧਰਤੀ ਤੇ ਗਰੀਬ ਧੀਆਂ ਦੇ ਵਿਆਹ ਕਰ ਰਹੇ ਹਾਂ। ਜਦੋਂ ਕੈਨੇਡਾ ਦੀ ਸੰਗਤ ਨੇ ਹਿਸਾਬ ਮੰਗਿਆ, WhatsApp ਵੀ ਬਲੌਕ, Facebook ਵੀ ਬਲੌਕ, ਦੋ ਇਨੋਵਾ ਖੜੀਆਂ ਕਰ ਦਿੱਤੀਆਂ ਤੇ ਚੰਗੀ ਕੋਠੀ ਲੈ ਗਿਆ। ਕਹਿੰਦਾ ਮੈਂ ਕੀ ਲੈਣਾ ਵਿਆਹਾਂ। ਇਹ ਵੀ ਹੋ ਰਿਹਾ ਸਾਡੇ ਸਮਾਜ ਦੇ ਅੰਦਰ ਪਿਆਰੇ। ਇਸ ਕਰਕੇ ਸਤਿਗੁਰੂ ਨੇ ਬਾਣੀ ਚ ਆਖਿਆ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਣ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਇੱਕ ਰੁਪਈਆ ਵੀ ਕਿਤੇ ਦੇਣਾ ਨਾ ਪਿਆਰਿਓ, ਤੁਸੀਂ ਕਿਰਤੀ ਸਿੱਖ ਹੋ, ਸਭ ਤੋਂ ਵੱਡਾ।